ਬੀਤੇ ਦਿਨੀਂ ਧਾਰੀਵਾਲ ਦੇ ਵਿੱਚ ਧੂਫ ਧੁਖਾਉਣ ਨੂੰ ਲੈ ਕੇ ਦੋ ਦੁਕਾਨਦਾਰਾਂ ਦਾ ਆਪਸ ਵਿੱਚ ਝਗੜਾ ਹੋਣ ਦੇ ਨਾਲ ਤਕਰੀਬਨ ਪੰਜ ਵਿਅਕਤੀ ਜ਼ਖਮੀ ਹੋਏ ਹਨ। ਇੱਕ ਧਿਰ ਦੇ ਚਾਰ ਵਿਅਕਤੀ ਜ਼ਖਮੀ ਅਤੇ ਦੂਸਰੀ ਧਿਰ ਦਾ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਕਰਵਾਇਆ ਗਿਆ ਹੈ। ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਪੰਕਜ ਕੁਮਾਰ ਨੇ ਦੱਸਿਆ ਕਿ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੇ ਪਾਠ ਪੂਜਾ ਕਰਕੇ ਧੂਪ ਧੁਖਾਉਂਦਾ ਹਾਂ ਅਤੇ ਮੇਰੇ ਗੁਆਂਢੀ ਦੁਕਾਨਦਾਰ ਗੌਤਮ ਨੇ ਪਹਿਲਾਂ ਤਾਂ ਧੂਫ ਦਾ ਮੁੱਦਾ ਬਣਾ ਕੇ ਮੇਰੀ ਧੂਫ ਚੁੱਕ ਕੇ ਨਾਲੇ ਵਿੱਚ ਸੁੱਟ ਦਿੱਤੀ ਅਤੇ ਮੇਰੇ ਨਾਲ ਧੱਕਾ ਮੁੱਕੀ ਕੀਤੀ। ਉਸਨੇ ਦੱਸਿਆ ਕਿ ਜਦ ਮੈਂ ਉਸ ਦਾ ਵਿਰੋਧ ਕੀਤਾ ਤਾਂ ਉਸਨੇ ਮੇਰੇ ਉੱਪਰ ਦਾਤਰ ਦੇ ਨਾਲ ਹਮਲਾ ਕਰ ਦਿੱਤਾ ਅਤੇ ਮੈਨੂੰ ਜ਼ਖਮੀ ਕਰ ਦਿੱਤਾ। ਪੰਕਜ ਕੁਮਾਰ ਨੇ ਦੱਸਿਆ ਕਿ ਮੈਨੂੰ ਬਚਾਉਣ ਵਾਸਤੇ ਦੋ ਤਿੰਨ ਜਣੇ ਅੱਗੇ ਆਏ ਤਾਂ ਉਹਨਾਂ ਨੇ ਉਹਨਾਂ ਦੇ ਉੱਪਰ ਵੀ ਹਮਲਾ ਕਰ ਦਿੱਤਾ ਅਤੇ ਉਹਨਾਂ ਨੂੰ ਵੀ ਜ਼ਖਮੀ ਕਰ ਦਿੱਤਾ। ਪੰਕਜ ਕੁਮਾਰ ਨੇ ਦੱਸਿਆ ਕਿ ਮੇਰੇ ਸਮੇਤ ਚਾਰ ਲੋਕ ਹੀ ਜ਼ਖਮੀ ਹੋਏ ਹਨ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜਦ ਇਸ ਘਟਨਾ ਬਾਰੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਅਤੇ ਇੱਕ ਪ੍ਰੈਸ ਕਾਨਫਰੰਸ ਸੱਦੀ, ਜਿਸ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ, ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਅਤੇ ਸ਼ਿਵ ਸੈਨਾ ਸੀਨੀਅਰ ਆਗੂ ਰੋਹਿਤ ਮੰਗੀ ਤੋਂ ਇਲਾਵਾ ਮਿੱਠੂ ਮਹਾਜਨ ਅਤੇ ਵੱਡੀ ਗਿਣਤੀ ਦੇ ਵਿੱਚ ਸ਼ਿਵ ਸੈਨਾ ਵਰਕਰ ਅਤੇ ਮਸੀਹ ਆਗੂ ਬੱਬਾ ਗਿੱਲ ਇਸ ਪ੍ਰੈਸ ਕਾਨਫਰੰਸ ਵਿੱਚ ਮੌਜੂਦ ਰਹੇ। ਹਨੀ ਮਹਾਜਨ ਨੇ ਦੱਸਿਆ ਕਿ ਪੰਕਜ ਕੁਮਾਰ ਤੇ ਉਸਦੇ ਸਾਥੀ ਜੋ ਜ਼ਖਮੀ ਹੋਏ ਹਨ, ਉਹ ਸ਼ਿਵ ਸੈਨਾ ਦੇ ਵਰਕਰ ਹਨ। ਹਨੀ ਮਹਾਜਨ ਨੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋਏ ਆਖਿਆ ਕਿ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਅਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਸ਼ਿਵ ਸੈਨਾ ਆਗੂ ਰੋਹਿਤ ਮਹਾਜਨ ਨੇ ਆਖਿਆ ਕਿ ਜੇਕਰ ਦੋਸ਼ੀਆਂ ਨੂੰ ਛੇਤੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ ਹੈ। ਹੋਰ ਕੀ ਕੁਝ ਕਿਹਾ ਪ੍ਰੈਸ ਕਾਨਫਰੰਸ ਹਨੀ ਮਹਾਜਨ ਅਤੇ ਰੋਹਿਤ ਮਹਾਜਨ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਜਦ ਇਸ ਝਗੜੇ ਸੰਬੰਧੀ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਹੈ ਅਤੇ ਮੈਡੀਕਲ ਰਿਪੋਰਟ ਆਉਣ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਨਾਂ ਜੀ ਆਪਣਾ, ਕੀ ਮਸਲਾ ਹੈਗਾ, ਕਿੱਦਾਂ ਝਗੜਾ ਹੋਇਆ ਕੀ?
ਮੈਂ 2013 ਤੋਂ ਉੱਥੇ ਸਬਜ਼ੀ ਦਾ ਅੱਡਾ ਲਗਾ ਰਿਹਾ ਵਾਂ ਅਤੇ ਹਰ ਰੋਜ਼ ਦੀ ਤਰ੍ਹਾਂ ਜਦੋਂ ਮੈਂ ਦੁਕਾਨ ਲਾਉਂਦਾ ਵਾਂ, 2 ਵੱਜਣ, 12 ਵੱਜਣ, 2:30 ਵੱਜਣ, ਉਸ ਤੋਂ ਬਾਅਦ ਮੈਂ ਧੂਫ ਕਰਦਾ, ਅਗਰਬੱਤੀ ਕਰਦਾ ਆਪਣੇ ਮੰਦਰ ਦੇ ਵਿੱਚ। ਕੱਲ੍ਹ ਵੀ ਇਹੋ ਕੁਛ ਹੋਇਆ। ਜਿਹੜੇ ਮੇਰੇ ਨਾਲ ਦੇ ਗੁਆਂਢੀ ਨੇ, ਉਹਨਾਂ ਨੇ ਧੂਫ ਦਾ ਇੱਕ ਮਸਲਾ ਜਿਹਾ ਬਣਾ ਕੇ ਧੂਫ ਮੇਰੀ ਦੁਕਾਨ ਤੇ ਆਣ ਕੇ ਉਹਨਾਂ ਨੇ ਮੰਦਰ ਤੋਂ ਧੂਫ ਚੁੱਕ ਕੇ ਨਾਲੀ ਵਿੱਚ ਸੁੱਟਿਆ ਤੇ ਮੋਹਣੇ ਨੇ ਆਣ ਕੇ, ਗੌਤਮ ਨੇ ਆਣ ਕੇ ਮੇਰੇ ਪਹਿਲਾਂ ਨਾਲੀ 'ਚ ਧੂਫ ਸੁੱਟਿਆ, ਉਸ ਤੋਂ ਬਾਅਦ ਗੌਤਮ ਨੇ ਆਣ ਕੇ ਮੇਰੇ ਸਿੱਧੇ ਦਾਤਰ ਮਾਰਿਆ। ਇਹ ਮਸਲਾ ਹੋਇਆ, ਉਹਦੇ ਕਰਕੇ ਧੂਫ ਤੋਂ ਗੱਲ ਵੱਧਦੀ ਵੱਧਦੀ ਇੱਕ ਉਹਨਾਂ ਨੇ ਬੇਅਦਬੀ ਕੀਤੀ ਸਾਡੇ ਹਿੰਦੂ ਧਰਮ ਦੀ, ਜਿਹੜਾ ਧੂਫ ਮੰਦਰ 'ਚੋਂ ਚੁੱਕ ਕੇ ਨਾਲੀ 'ਚ ਸੁੱਟਿਆ।
ਕਿੰਨੇ ਜਣੇ ਸੀ?
ਚਾਰ ਜਣੇ ਉਹ ਆਪਣੇ ਘਰ ਦੇ ਹੀ ਤੇ ਗੋਪਾਲ, ਮੋਨਾ, ਉਹਨਾਂ ਦਾ ਡੈਡੀ ਬੱਬੀ, ਉਹਨਾਂ ਦਾ ਪੋਤਰਾ ਗੌਤਮ, ਗੌਤਮ ਜਿਹਨੇ ਮੇਰੇ ਦਾਤਰ ਮਾਰਿਆ। ਚਾਰ ਜਣੇ ਆਏ ਸੀ, ਕੁਛ ਪੰਜ ਛੇ ਜਣੇ ਅਣਪਛਾਤੇ ਸੀ ਉਹਨਾਂ ਦੇ ਨਾਲ। ਮੇਰੇ ਦੇ ਨਾਲ ਨਾਲ ਚਾਰ ਜਣੇ ਜ਼ਖਮੀ ਹੋਏ, ਇੱਕ ਆਸ਼ੂ, ਸੰਜੀਵ ਕੁਮਾਰ, ਇੱਕ ਰੋਹਿਤ, ਇੱਕ ਨੰਨੀ ਖੋਸਲਾ।
ਉਹ ਤੁਹਾਡੇ ਕੋਲ ਕੀ ਕਰਦੇ ਸੀ?
ਨੰਨੀ ਖੋਸਲੇ ਕੋਲ ਮੈਂ ਸਬਜ਼ੀ ਵੀ ਲੈਂਦਾ, ਉਹ ਮੈਨੂੰ ਗੁਰਦਾਸਪੁਰੋਂ ਸਬਜ਼ੀ ਲਿਆ ਕੇ ਦਿੰਦਾ। ਉਹ ਮੇਰੇ ਕੋਲ ਪੈਸੇ ਲੈਣ ਆਇਆ ਸੀ ਤੇ ਔਨ the spot ਉਹ ਉੱਥੇ ਸੀ। ਆਸ਼ੂ ਆ ਜਿਹੜਾ, ਮੈਂ ਫਾਈਨੈਂਸ ਤੇ ਪੈਸੇ ਲਏ ਦੇ ਆ, 200 ਰੁਪਏ ਰੋਜ਼ ਦੀ ਮੈਂ ਕਿਸ਼ਤ ਦਿੰਦਾ, ਉਹ ਵੀ ਮੇਰੇ ਕੋਲ ਕਿਸ਼ਤ ਲੈਣ ਮੌਕੇ ਤੇ ਆਇਆ ਦਾ ਸੀ ਤੇ ਇਹਨਾਂ ਦੇ ਸਾਹਮਣੇ ਹੀ ਘਟਨਾ ਵਾਪਰੀ। ਬਸ ਇਹ ਛਡਾਣ ਦੇ ਵਿੱਚ ਹੀ ਇਹਨਾਂ ਦੇ ਵੀ ਨਾਲ ਉਹਨਾਂ ਨੇ ਦਾਤਰ ਮਾਰੇ।
ਕੀ ਮੰਗ ਕੀ ਕਰਦੇ ਹੋ?
ਮੰਗ ਕੁਛ ਨਹੀਂ, ਪ੍ਰਸ਼ਾਸਨ ਅੱਗੇ ਸਾਡੀ ਇਹੋ ਹੀ ਮੰਗ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਹੈ ਮਸਲਾ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਸਾਡੇ ਵਿੱਚ ਸਾਡੀ ਸ਼ਹਿਰ ਦੇ ਸਾਰੇ ਸਮਾਜ ਸੇਵੀ ਬੈਠੇ ਨੇ। ਸਾਡੀ ਸ਼ਿਵ ਸੈਨਾ ਤੋਂ ਰੋਹਿਤ ਮਹਿੰਗੀ ਜੀ, ਸਾਡੇ ਯੂਥ ਦੇ ਪ੍ਰਧਾਨ ਪੰਜਾਬ ਦੇ ਰੋਹਿਤ ਮਹਾਜਨ ਜੀ, ਬੱਬਾ ਗਿੱਲ ਜੀ, ਹੋਰ ਵੀ ਇਹ ਸਾਰੇ ਸਾਥੀ, ਮਿੱਠੂ ਜੀ, ਜਿਨ੍ਹਾਂ ਦਾ ਮੈਂ ਜਿਹਨਾਂ ਨਾਂ ਨਹੀਂ ਲੈ ਸਕਿਆ, ਮਾਫੀ ਚਾਹੁੰਦਾ। ਤੇ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਕੱਲ ਜਿਹੜੀ ਧਾਰੀਵਾਲ ਦੇ ਵਿੱਚ ਦਿਨ ਚਿੱਟੇ ਦਿਨ ਜਿਹੜੀ ਗੁੰਡਾਗਰਦੀ ਹੋਈ ਹੈ, ਸ਼ਰੇਆਮ ਚਾਰ ਲੋਕਾਂ ਨੂੰ ਦਾਤਰ ਕਿਰਪਾਨਾਂ ਦੇ ਨਾਲ ਵੱਢਿਆ ਗਿਆ ਚਿੱਟੇ ਦਿਨ ਨੂੰ ਵੱਡੇ ਬੱਸ ਸਟੈਂਡ। ਉਹਦੇ ਵਿੱਚ ਸਾਡੇ ਜਿਹੜੇ ਚਾਰ ਨੌਜਵਾਨ ਸਾਡੇ ਸਾਥੀ ਨੇ, ਮੇਰੇ ਸਾਥੀ ਨੇ, ਉਹਨਾਂ ਦੇ ਸਿਰਾਂ 'ਤੇ ਸੱਟਾਂ, ਇੱਕ ਦੀ ਉਂਗਲ ਜਿਹੜੀ ਆ, ਹੱਥ ਦੀ ਉਂਗਲ ਡੈਮੇਜ ਹੋ ਗਈ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਐਡੀ ਕਿਹੜੀ ਗੁੰਡਾਗਰਦੀ ਸੀ, ਐਡੀ ਕਿਹੜੀ ਗੱਲ ਹੋ ਗਈ ਕਿ ਚਿੱਟੇ ਦਿਨ ਤੁਸੀਂ ਚਾਰ ਪਿਓ ਪੁੱਤਾਂ ਨੇ ਰਲ ਕੇ ਬੰਦੇ ਨੂੰ ਵੱਢਿਆ ਗਿਆ? ਬੰਦੇ ਸਾਰੇ ਸਿਵਲ ਹਸਪੀਟਲ 'ਚ ਪਏ, ਇੱਕ ਅੰਦਰੋਂ ਤੋਂ ਦਾਖਲ ਰੈਫਰ ਕੀਤਾ। ਮੈਂ ਦੱਸਣਾ ਚਾਹੁੰਦਾ, ਸਾਡਾ ਸ਼ਹਿਰ ਹੈ, ਅਸੀਂ ਗੁੰਡਾਗਰਦੀ ਨਹੀਂ ਸ਼ਹਿਰ ਦੀ ਚੱਲਣ ਦੇਣੀ ਹੈ, ਨਾ ਹੀ ਬਦਮਾਸ਼ੀ ਹੋਣ ਦੇਣੀ ਹੈ। ਜਿਨ੍ਹਾਂ ਲੋਕਾਂ ਨੇ, ਇੱਕ ਬੰਦਾ ਪੁਲਿਸ ਨੇ ਫੜ ਲਿਆ, ਜਿਨ੍ਹਾਂ ਲੋਕਾਂ ਨੇ ਇਹ ਗੁੰਡਾਗਰਦੀ ਕੀਤੀ ਹੈ, ਜਲਦ ਤੋਂ ਜਲਦ ਅਸੀਂ, ਵੈਸੇ ਤਾਂ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਐਸਪੀ ਸਾਹਿਬ ਨਾਲ, ਐਸਐਚਓ ਮੈਡਮ ਨਾਲ ਵੀ ਸਾਡੀ ਗੱਲ ਹੋਈ ਹੈ। ਉਹਨਾਂ ਨੇ ਆਪ ਕਿਹਾ ਕਿ ਅਸੀਂ ਜਿਹੜੇ ਬੰਦੇ ਫੜ ਕੇ ਜਲਦੀ ਬਾਕੀ ਬੰਦੇ ਫੜ ਲਾਂਗੇ, ਪਰ ਅਸੀਂ 24 ਘੰਟੇ ਦਾ ਟਾਈਮ ਦਿੰਦੇ, 24 ਘੰਟੇ ਦੇ ਵਿੱਚ ਵਿੱਚ ਇਹ ਬੰਦੇ ਫੜ ਕੇ ਹਵਾਲਾਤ 'ਚ ਦਿਓ। ਇਹ ਸਾਡੇ ਸ਼ਹਿਰ 'ਚ ਗੁੰਡਾਗਰਦੀ ਐਡੀ ਪਾਈ ਇਹਨਾਂ ਨੇ ਕਿ ਕਿਹੜੀ ਆਖਰ ਇੱਕ ਧੂਫ, ਛੋਟਾ ਧੂਫ ਬਾਲਣ ਤੋਂ ਗੱਲ ਹੋਈ ਹੈ। ਜੇ ਕੋਈ ਪੂਜਾ ਕਰਦਾ ਆਪਣੀ ਦੁਕਾਨ ਤੇ, ਜੇ ਕਿਸੇ ਦੀ ਨਾਲ ਦੀ ਦੁਕਾਨ ਤੇ ਇੱਕ ਤਾਂ ਨਜਾਇਜ਼ ਕਬਜ਼ੇ ਕਰਕੇ ਉੱਥੇ ਬੈਠੇ ਨੇ ਤੇ ਦੂਸਰਾ ਬਦਮਾਸ਼ੀ ਕਰ ਰਹੇ ਨੇ।
ਇਹਨਾਂ ਦੇ ਪਿਓ ਦਾ ਰਾਜ ਨਹੀਂ ਬਦਮਾਸ਼ੀ ਕਰਨਗੇ। ਸ਼ਹਿਰ 'ਚ ਮੈਂ ਬਦਮਾਸ਼ੀ ਨਹੀਂ ਹੋਣ ਦੇਣੀ, ਇਹ ਗੱਲ ਮੈਂ ਕਲੀਅਰ ਕੱਟ ਇਹਨਾਂ ਨੂੰ ਕਹਿਦਾ। ਜਿਹੜੇ ਸਾਡੇ ਸਾਥੀ ਨੂੰ ਸੱਟਾਂ ਲੱਗੀਆਂ, ਤੁਸੀਂ ਸੱਟਾਂ ਤੁਹਾਨੂੰ ਅਸੀਂ ਉਹਦੀ ਵੀਡੀਓ ਦੇ ਰਹੇ ਹਾਂ, ਤੁਸੀਂ ਆਪਣੇ ਚੈਨਲ ਤੇ ਚਲਾਇਓ ਕੀ ਹਾਲਾਤ ਨੇ ਸੱਟਾਂ ਦੇ। ਕਿਸੇ ਦੀ ਉਂਗਲ ਲੱਥੀ ਪਈ ਹੈ, ਕਿਸੇ ਦੇ ਸਿਰ ਦੇ ਟੱਪ ਮਾਰੇ ਦੇ ਨੇ, ਕਿਸੇ ਦੀ ਬਾਂਹ ਵੱਢੀ ਗਈ ਹੈ, ਹੱਡੀਆਂ ਬਾਹਰ ਕੱਢ ਦਿੱਤੀਆਂ ਗਈਆਂ। ਇੱਕ ਨੌਜਵਾਨ ਹੈ ਸਾਡਾ ਆਸ਼ੂ ਸੰਜੀਵ, ਉਹਦੀ ਜੇਬ ਦੇ ਵਿੱਚ 68,500 ਰੁਪਏ ਕੱਢ ਕੇ ਲੈ ਗਏ ਆ। ਨਾਲੇ ਬਦਮਾਸ਼ੀ ਕਰੋ, ਨਾਲੇ ਬੰਦੇ ਵੱਢੋ, ਨਾਲੇ ਪੈਸੇ ਕੱਢ ਕੇ ਲੈ ਜਾਓ। ਕੀ ਗੱਲ, ਇਹ ਗੁੰਡਾਗਰਦੀ ਹੈ? ਇਹ ਤੁਹਾਡੇ ਪਿਓ ਦਾ ਰਾਜ ਹੈ ਵੀ ਤੁਸੀਂ ਗੁੰਡਾਗਰਦੀ ਕਰੋਗੇ? ਮੈਂ ਗੁੰਡਾਗਰਦੀ ਸ਼ਹਿਰ 'ਚ ਨਹੀਂ ਹੋਣ ਦੇਣੀ। 24 ਘੰਟੇ ਦੇ ਵਿੱਚ ਵਿੱਚ ਇਹ ਬੰਦੇ ਗ੍ਰਿਫਤਾਰ ਹੋਣੇ ਚਾਹੀਦੇ ਆ। ਐਸੀ ਗੁੰਡਾਗਰਦੀ ਪਾਈ ਸ਼ਹਿਰ ਦੇ ਵਿੱਚ ਇਹਨਾਂ ਨੇ। ਅਸੀਂ ਤਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਧਾਰੀਵਾਲ ਇੱਕ ਸਾਡਾ ਬਹੁਤ ਵਧੀਆ ਸ਼ਹਿਰ ਹੈ, ਜਿੱਥੇ ਲੋਕ ਆਪਸੀ ਪਿਆਰ ਨਾਲ ਰਹਿੰਦੇ ਨੇ। ਜਿਹੜੀ ਚਿੱਟੇ ਦਿਨ ਕੱਲ੍ਹ ਬਦਮਾਸ਼ੀ ਹੋਈ ਹੈ, ਉਹ ਜਿਹੜਾ ਨੌਜਵਾਨ ਫੜਿਆ, ਇਹਦਾ ਮੈਡੀਕਲ ਕਰਾਉਣਾ ਚਾਹੀਦਾ। ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ, ਇਹਦਾ ਮੈਡੀਕਲ ਕਰਾਓ। ਨਸ਼ੇ ਦੇ ਪੁਜਾਰੀ ਨੇ, ਨਸ਼ਾ ਹੀ ਕਰਦੇ ਨੇ। 24 ਘੰਟੇ ਦਾ ਅਸੀਂ ਟਾਈਮ ਦਿੰਦੇ ਆ, ਬਾਕੀ ਸਾਡੇ ਰੋਹਿਤ ਮਹਾਜਨ ਜੀ ਦੱਸਣਗੇ।
ਜੈ ਸ਼੍ਰੀ ਰਾਮ। ਬੜੀ ਮੰਦਭਾਗੀ ਘਟਨਾ ਕੱਲ੍ਹ ਧਾਰੀਵਾਲ ਦੇ ਵਿੱਚ ਚਾਰ ਨੌਜਵਾਨਾਂ ਤੇ, ਜਿਹੜੇ ਕਿ ਇੱਕ ਨਿਹੱਥੇ ਨੌਜਵਾਨ ਆਪਣੀ ਦੁਕਾਨ ਤੇ ਬੈਠੇ ਹੋਏ ਸੀ, ਪਰ ਦੂਸਰੇ ਲੋਕ ਜਿਹੜੇ ਕਿ ਪ੍ਰੀ ਪਲਾਨ ਪ੍ਰੋਗਰਾਮ ਦੇ ਤਹਿਤ ਜਿਨ੍ਹਾਂ ਨੇ ਆਪਣੀ ਦੁਕਾਨ ਦੇ ਉੱਪਰ ਦਾਤਰ, ਤਲਵਾਰਾਂ ਤੇ ਹੋਰ ਵੀ ਹਥਿਆਰ ਰੱਖੇ ਹੋਏ ਸੀ, 6-7 ਦੀ ਸੰਖਿਆ 'ਚ ਜਾਂ 10 ਦੀ ਸੰਖਿਆ 'ਚ ਜਿੰਨੇ ਵੀ ਉਹ ਲੋਕ ਸੀ, ਚਾਰ ਲੋਕਾਂ ਨੂੰ ਆ ਕੇ ਇੰਨਾ ਬੇਰਹਿਮੀ ਨਾਲ ਉਹਨਾਂ ਨੇ ਮਾਰਿਆ, ਇੰਨਾ ਕੁੱਟਿਆ ਕਿ ਉਹਨਾਂ ਦੇ ਵਿੱਚੋਂ ਇੱਕ ਦੀਆਂ ਤੇ ਦੋਦੀਆਂ ਦੋ ਉਂਗਲਾਂ ਹੀ ਕੱਟੀਆਂ ਗਈਆਂ, ਦੂਸਰੇ ਦੇ ਆਸ਼ੂ ਦੇ ਸਿਰ ਤੇ ਸੱਟ ਲੱਗੀ, ਤੀਸਰੇ ਦੇ ਪਿੱਠ ਤੇ ਸੱਟਾਂ ਮਾਰੀਆਂ। ਬੜੀ ਹੀ ਦੁਖਦਾਈ ਘਟਨਾ ਹੈ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਗੁਰਦਾਸਪੁਰ ਦੇ ਅੱਗੇ ਮੰਗ ਕਰਨੇ ਆ ਕਿ ਜਿਨ੍ਹਾਂ ਨੇ ਇਹ ਗੁੰਡਾਗਰਦੀ ਸ਼ਹਿਰ ਦੇ ਵਿੱਚ ਕੀਤੀ ਆ, ਉਹਨਾਂ ਦੀ ਜਲਦ ਤੋਂ ਜਲਦ ਜਿਹੜੀ ਆ ਗ੍ਰਿਫਤਾਰੀ ਹੋਣੀ ਚਾਹੀਦੀ ਆ। ਅਗਰ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਨਾ ਹੋਈ ਤੇ ਸ਼ਹਿਰ ਦਾ ਜਿਹੜਾ ਮਾਹੌਲ ਆ, ਉਹ ਹੋਰ ਵੀ ਜ਼ਿਆਦਾ ਅੱਗੇ ਨਾਲੋਂ ਖਰਾਬ ਹੋਏਗਾ। ਮੈਂ ਐਸਐਚਓ ਮੈਡਮ ਬਲਜੀਤ ਕੌਰ ਜੀ ਅੱਗੇ ਵੀ ਬੇਨਤੀ ਕਰਨਾ ਕਿ ਜਲਦ ਤੋਂ ਜਲਦ ਜਿਹੜੇ ਵੀ ਲੋਕ ਨੇ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਤੁਰੰਤ ਪਰਚੇ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਏ। ਜੈ ਸ਼੍ਰੀ ਰਾਮ। ਦੇਖੋ, ਜਿਹੜਾ ਨਸ਼ੇ ਦੀ ਗੱਲ ਹੈ, ਨਸ਼ਾ ਪ੍ਰਸ਼ਾਸਨ ਬਹੁਤ ਪਿੱਛੇ ਪਏਗਾ ਨਸ਼ੇ ਦੇ। ਲੋਕਾਂ ਦਾ ਵੀ ਇੱਕ ਫਰਜ਼ ਬਣਦਾ ਕਿ ਪ੍ਰਸ਼ਾਸਨ ਦਾ ਸਾਥ ਦੇਣ। ਪੁਲਿਸ ਨੂੰ ਕੋਈ ਜਾਦੂਗਰ ਤੇ ਨਹੀਂ ਹੈਗੀ, ਪੁਲਿਸ ਕੋਲ ਕੋਈ ਅਲਾਦੀਨ ਦਾ ਚਿਰਾਗ ਤੇ ਨਹੀਂ ਹੈਗਾ ਕਿ ਜਿਹੜਾ ਉਹ ਰਗੜਨਗੇ, ਕੱਢਣਗੇ। ਲੋਕਾਂ ਨੂੰ ਵੀ ਇਹਦੇ ਵਿੱਚ ਅਵੇਅਰ ਹੋਣਾ ਪਏਗਾ, ਲੋਕਾਂ ਨੂੰ ਵੀ ਦੱਸਣਾ ਪਏਗਾ ਕਿ ਸਾਡੇ ਘਰ ਦੇ ਲਾਗੇ ਨਸ਼ਾ ਵਿਕ ਰਿਹਾ ਜਾਂ ਕੋਈ ਵੇਚ ਰਿਹਾ। ਜਿੰਨਾ ਚਿਰ ਲੋਕ ਅਵੇਅਰ ਨਾ ਹੋਣਗੇ, ਓਨਾ ਚਿਰ ਜਿਹੜਾ ਨਸ਼ਾ ਇਹ ਬੰਦ ਨਹੀਂ ਹੋ ਸਕਦਾ।
ਤੇ ਦੂਸਰਾ ਜਿਹੜੀ ਗੁੰਡਾਗਰਦੀ ਦੀ ਗੱਲ ਹੈ, ਕੱਲ ਜਿਹੜੀ ਗੁੰਡਾਗਰਦੀ ਹੋਈ ਹੈ, ਉਹ ਮੇਰੀ ਜੋ ਆਪਣੀ ਰਾਏ ਹੈ, ਕੱਲ ਸਮਾਜ ਦੇ ਵਿੱਚ ਪਿਆਰ ਦੀ ਹੱਤਿਆ ਹੋਈ ਹੈ, ਕਿਉਂਕਿ ਉਹ ਲੋਕ ਜਿਹੜੇ ਇਕੱਠੇ ਰਹਿੰਦੇ ਸੀ, ਇਕੱਠੇ ਦੁਕਾਨਾਂ ਕਰਦੇ ਸੀ, ਇੱਕ ਛੋਟਾ ਜਿਹਾ ਧੂਪ ਬੱਤੀ ਕਰਨ ਦੇ ਨਾਲ ਤੇ ਧੂਏ ਤੇ ਗੱਲ ਹੋਈ ਤੇ ਐਡਾ ਵੱਡਾ ਹਾਦਸਾ ਹੋ ਗਿਆ। ਜੇ ਮੌਕੇ ਤੇ ਪੁਲਿਸ ਨਾ ਪਹੁੰਚੇ ਜਾਂ ਲੋਕ ਨਾ ਛੁਡਵਾਉਣ ਤੇ ਹੋ ਸਕਦਾ ਜਿਹੜੇ ਘਾਇਲ ਹੋਏ ਨੇ ਇਹ ਮਰ ਵੀ ਸਕਦੇ ਸੀ।
ਮੈਂ ਬਾਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰਧਾਨ, ਸਾਰੇ ਹੀ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਜੈ ਹਿੰਦ, ਸਤਿ ਸ੍ਰੀ ਅਕਾਲ, ਜੈ ਮਸੀਹ ਦੀ। ਔਰ ਜੋ ਕੱਲ ਗੁੰਡਾਗਰਦੀ ਹੋਈ ਆ ਧਾਰੀਵਾਲ ਦੇ ਵਿੱਚ, ਮੈਂ ਇਹਦੀ ਨਿਖੇਧੀ ਕਰਨਾ, ਕਿਉਂਕਿ ਜਿਹੜੇ ਲੋਕਾਂ ਨੇ, ਜੋ ਸ਼ਿਵ ਸੈਨਾ ਆਗੂ ਵੱਡੇ ਨੇ, ਉਹਨਾਂ ਦਾ ਪ੍ਰੀ ਪਲਾਨਡ ਪਹਿਲਾਂ ਹੀ ਬਣਿਆ ਹੋਇਆ ਸੀ ਲੜਾਈ ਝਗੜੇ ਦਾ। ਉਹਨਾਂ ਦੇ ਪਿੱਛੇ ਜਿਹੜੇ ਵੀ ਬੰਦੇ ਆ, ਪੁਲਿਸ ਨੂੰ ਚਾਹੀਦਾ ਆ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ, ਜਿਹੜੇ ਉਹਨਾਂ ਦੇ ਬੈਕ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਜਿਹੜੇ ਪਿੱਛੇ ਉਹਨਾਂ ਦੇ ਬੰਦੇ, ਉਹਨਾਂ ਨੂੰ ਵੀ ਤੁਰੰਤ ਗ੍ਰਿਫਤਾਰ ਕੀਤਾ ਜਾਏ।
ਹਾਂਜੀ ਮੈਮ, ਕੱਲ ਧਾਰੀਵਾਲ ਤੇ ਝਗੜਾ ਹੋਇਆ, ਉਹਦੇ ਸੰਬੰਧ ਚ ਕੀ?
ਧਾਰੀਵਾਲ ਝਗੜਾ ਹੋਇਆ ਦੋ ਦੁਕਾਨਦਾਰਾਂ ਦਾ ਆਪਸ ਵਿੱਚ, ਤੇ ਧੁਖਾਉਣ ਤੋਂ ਹੀ ਉਹਨਾਂ ਦਾ ਝਗੜਾ ਹੋਇਆ ਆਪਸ ਹੀ ਵਿੱਚ, ਤੇ ਜਿਹੜੀ ਇੱਕ ਪਾਰਟੀ ਦੇ ਸੱਟਾਂ ਲੱਗੀਆਂ ਹੈਗੀਆਂ ਨੇ, ਉਹ ਐਡਮਿਟ ਹੈਗੀ ਆ, ਤੇ ਸਾਡੇ ਕੋਲ ਅਜੇ ਐਮਐਲਆਰ ਨਹੀਂ ਆਈ ਹੈਗੀ। ਜਦੋਂ ਐਮਐਲਆਰ ਆ ਗਈ, ਉਹਦੇ ਮੁਤਾਬਕ ਜੋ ਬਣਦੀ ਹੈਗੀ ਉਹ ਅਸੀਂ ਕਾਰਵਾਈ ਕਰਾਂਗੇ।